ਨਰਕੇਸ਼ ਕੁਮਾਰ ਪਿੰਡ ਟਾਂਡਾ ਸਰਬਸੰਮਤੀ ਨਾਲ ਸਰਪੰਚ ਜਿਹੜਾ ਚੁਣਿਆ ਗਿਆ ਪਿੰਡ ਦੀ ਜਿੱਦਾਂ ਬਿਆਜ਼ਰਿਆ ਵਿੱਚ ਪਾਣੀ ਬਹੁਤ ਛੱਡ ਗਿਆ 40000 ਕਿਲੋਸੀ ਕੱਲ ਵੀ ਛੱਡ ਗਿਆ ਪਾਣੀ ਬਹੁਤ ਆ ਗਿਆ ਤੇ ਕੋਈ ਖਤਰਾ ਤਾਂ ਨਹੀਂ ਫਿਲਹਾਲ ਨਹੀਂ ਨਹੀਂ ਕੋਈ ਖਤਰਾ ਨਹੀਂ ਹੈ ਇਹ ਜਿੱਦਾਂ ਅੱਜ ਤੋਂ 2 ਸਾਲ ਪਹਿਲਾਂ 15 ਅਗਸਤ ਸਾਲ 2023 ਵਿੱਚ ਫਲੱਡ ਆਇਆ ਸੀ ਤੇ ਸਾਡੇ ਨਾਲ ਹੀ ਕੁਝ 200 ਤੋਂ 300 ਮੀਟਰ ਦੀ ਦੂਰੀ ਤੇ ਜਿਹੜਾ ਇਹ ਬੰਨ ਟੁੱਟਿਆ ਸੀ ਇਹ ਪਿਛਲੀਆਂ ਸਰਕਾਰਾਂ ਦੀ ਨਾਕਾਮੀ ਕਰਕੇ ਹੋਇਆ ਸੀ ਇਹ ਕੰਮ ਜੋ ਵੀ ਸਾਡੀ ਡਿਮਾਂਡ ਬਹੁਤ ਸੀ ਵੀ 2 ਤੋਂ 3 ਫੁੱਟ ਤੁਸੀਂ ਜਿਹੜੀ ਹੈ ਉੱਚੀ ਕੀਤੀ ਜਾਏ ਤੇ ਨਹੀਂ ਕੀਤੀ ਗਈ। ਤੋਂ ਹੜਾਂ ਤੋਂ ਬਾਅਦ ਇਹ ਸਰਕਾਰ ਨੇ ਆਵਾਦੀ ਪਾਰਟੀ ਸਰਕਾਰ ਨੇ ਸਾਡੀ ਇਹ ਮੰਗ ਜਿਹੜੀ ਪੂਰੀ ਕੀਤੀ ਆ ਤੁਸੀਂ ਉੱਚੀ ਕੀਤੀ ਆ ਤੇ ਤੁਸੀਂ ਉੱਚੀ ਕਰਨ ਤੋਂ ਬਾਅਦ ਜਲਦੀ ਹੀ ਦੋ ਚਾਰ ਮਹੀਨੇ ਦੇ ਵਿੱਚ ਵਿੱਚ ਇਹਨੂੰ ਪੱਕਾ ਕਰਨ ਦਾ ਵੀ ਜਿਹੜਾ ਟੈਂਡਰ ਪਾਸ ਕਰਤਾ ਜਿਹੜਾ ਕਿ 4 ਕਰੋੜ 86 ਲੱਖ ਦਾ ਟੈਂਡਰ ਪਾਸ ਹੋਇਆ ਹੈ ਇਹਦਾ ਕਿੰਨੇ ਉੱਚੀ ਕੀਤੀ ਗਈ ਇਹ 3 ਤੋਂ 4 ਫੁੱਟ ਉੱਚੀ ਕੀਤੀ ਗਈ ਹੈ ਜੀ। ਇਹਦੇ ਨਾਲ ਖਤਰਾ ਘਟ ਗਿਆ ਹੈ ਬਿਲਕੁਲ ਘਟ ਗਿਆ ਜੀ ਬਿਲਕੁਲ ਘਟ ਗਿਆ ਜਿੱਦਾਂ ਪਿਛਲੀ ਵਾਰ ਕਾਫੀ ਨੁਕਸਾਨ ਹੋਇਆ ਸੀ ਕਿਹੜੇ ਕਿਹੜੇ ਪਿੰਡ ਪ੍ਰਭਾਵਿਤ ਹੋਏ ਸੀ ਇਹ ਘੱਟੋ ਘੱਟ 15-20 ਪਿੰਡ ਜਿਹੜੇ ਪ੍ਰਭਾਵਿਤ ਹੋਏ ਸੀ ਜਿਦਾ ਦਲੇਰਪੁਰ ਖੇੜਾ ਜਗਤਪੁਰ ਟਾਂਡਾ ਦੋਵਾਲ ਉਹ ਨਾਲ ਲੱਗਦੇ ਪਿੰਡ ਮੀਲਮਾ ਸੈਦੂਵਾਲ ਬੜੇ ਪਿੰਡ ਹੀ ਇਦਾਂ ਦੇ ਜਿਨ੍ਹਾਂ ਵਿੱਚ ਪਾਣੀ ਬਹੁਤ ਜ਼ਿਆਦਾ ਸੀ ਪ੍ਰਸ਼ਾਸਨ ਨੇ ਅਰੇਂਜਮੈਂਟ ਕਰਕੇ ਉਸ ਵੇਲੇ ਨੁਕਸਾਨ ਜਾਨੀ ਨੁਕਸਾਨ ਨਹੀਂ ਹੋਇਆ ਲੇਕਿਨ ਨਹੀਂ ਨਹੀਂ ਪ੍ਰਸ਼ਾਸਨ ਨੇ ਪ੍ਰਸ਼ਾਸਨ ਨੇ ਬਹੁਤ ਸਾਥ ਦਿੱਤਾ ਹੀ ਆਦਾ ਤੋ ਤੇ ਜੋ ਜਾਨੀ ਮਾਨ ਨੁਕਸਾਨ ਹੋਇਆ ਜਿਦਾਂ ਪਸ਼ੂਆਂ ਪ ਫੰਡ ਵੀ ਜਾਰੀ ਕੀਤਾ ਸੀ ਉਹ ਲੋਕਾਂ ਨੂੰ ਮਿਲਿਆ ਸੀ ਇਸ ਵਾਰ ਜਿੱਦਾਂ ਲਗਾਤਾਰ بارش ਹੋ ਰਹੀ ਹੈ ਔਰ ਪਾਣੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ ਹੈ ਕਿਨਾਰੇ ਦੇ ਆ ਫਸਲਾਂ ਦੇਖਿਆ ਕਮਾਦ ਵਗੈਰਾ ਲੱਗੇ ਉਹਨਾਂ ਨੂੰ ਤੇ ਨੁਕਸਾਨ ਪਹੁੰਚ ਸਕਦਾ ਦੇਖੋ ਜੀ ਇਹਦੇ ਪਹੁੰਚ ਸਕਦਾ ਨੁਕਸਾਨ ਪਰ ਅਜੇ ਤੱਕ ਤੇ ਇਦਾਂ ਦੀ ਕੋਈ ਹੈ ਨਹੀਂ ਹੈ ਬਾਕੀ ਦੇਖੋ ਮੌਸਮ ਤੇ ਸਭ ਨਾਲ ਹੀ ਹੈ ਜੀ ਬਾਗੀਆਂ ਨੂੰ ਜਿਹੜਾ ਕਮਾਦ ਹੈ ਉਹਨਾਂ ਨੂੰ ਨੁਕਸਾਨ ਪਹੁੰਚ ਸਕਦਾ ਬਿਲਕੁਲ ਜੀ ਬਿਲਕੁਲ ਪਹੁੰਚ ਸਕਦਾ ਨਹੀਂ ਨਹੀਂ ਪਿੰਡਾਂ ਜਾਣ ਦੀ ਕੋਈ ਉਮੀਦ ਨਹੀਂ ਹੈ ਫਸਲਾਂ ਨੂੰ ਤੇ ਦੇਖੋ ਨੁਕਸਾਨ ਹੈ ਹੀ ਹੈ ਤੇ ਬਾਕੀ ਪ੍ਰਸ਼ਾਸਨ ਨਾਲ ਉਹਨਾਂ ਨੂੰ ਮੈਂਟੇਨਮੈਂਟ ਦੀ ਖਬਰ ਮਿਲਦੀ ਪਈ ਹੈ ਔਰ ਕਿਹੜੇ ਕਿਹੜੇ ਕੰਮ ਪਿੰਡ ਵਿੱਚ ਕਰਵਾਏ ਗਏ ਪਿੰਡ ਦੇ ਕੰਮ ਹੁਣ ਹਾਰ ਤੋਂ ਬਾਅਦ ਤੇ ਫਲਾਹ ਤੇ ਹੁਣ ਸਾਡੇ ਹੱਥ ਜਾਂਦੀ ਸਰਪੰਚੀ ਦਾ ਦੇਖਿਆ ਚੱਪੜ ਵੀ ਡੂੰਗਾ ਕਰਵਾਇਆ ਹਾਂਜੀ ਹਾਂਜੀ ਬਿਲਕੁਲ ਛੱਪੜ ਦਾ ਕੰਮ ਹੈ ਨਾਲੀਆਂ ਦਾ ਕੰਮ ਹੈ ਨਾਲਾ ਜਿਹੜਾ 4 4.5 ਲੱਖ ਰੁਪਏ ਦਾ ਨਾਲੇ ਦਾ ਕੰਮ ਚਾਲੂ ਕੀਤਾ ਸੀ ਹੁਣ 10 ਤੋਂ 11 ਲੱਖ ਰੁਪਏ ਦਾ ਪਰਲੀ ਗਲੀ ਦਾ ਕੰਮ ਹੈ ਜਿਹੜਾ ਇੱਕ ਬਾਹਰ ਲਈ ਫਿਰਨੀ ਉਹਦਾ ਕੰਮ ਚਾਲੂ ਕੀਤਾ ਦਾ ਜੀ ਇਹ ਜਿੱਦਾਂ ਖਬਰ ਆਦੀਆਂ ਇੱਥੋਂ ਦੇ ਲੋਕਾਂ ਚ ਸਹਿਮ ਦਾ ਮੌਫਕ ਨਹੀਂ ਹੈ ਕੋਈ ਕਿਸੇ ਤਰ੍ਹਾਂ ਦਾ ਨਹੀਂ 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 ਕੋਈ ਮੋਲ ਨਹੀਂ ਹੈ ਜੀ ਕੋਈ ਬਿਲਕੁਲ ਠੀਕ ਹੈ ਜੀ